ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਯਾਰਾਂ ਦੋਸਤਾਂ ਨੂੰ, ਭੈਣਾਂ ਭਾਈਆਂ ਨੂੰ, ਜਿੰਨੇ ਵੀ ਆਪਣੇ ਨਾਲ ਫੇਸਬੁੱਕ ਪੇਜ ਆਪਣੇ ਤੇ ਜੁੜੇ ਹੋਏ ਹਨ। ਅੱਜ ਤੁਹਾਨੂੰ ਇੱਕ ਨਵੀਂ ਲੋਕੇਸ਼ਨ ਤੇ ਲੈ ਕੇ ਜਾਵਾਂਗੇ, ਜਿੱਥੇ ਤੁਸੀਂ ਬਹੁਤ ਹੀ ਘੱਟ ਖਰਚੇ ਦੇ ਵਿੱਚ ਵਧੀਆ ਟਰੈਵਲ ਕਰ ਸਕਦੇ ਹੋ। ਤੇ ਬਣੇ ਰਹੋ ਵੀਡੀਓ ਦੇ ਵਿੱਚ, ਲੋਕੇਸ਼ਨ ਦਾ ਸਾਰਾ ਐਡਰੈਸ ਤੁਹਾਨੂੰ ਦੇਵਾਂਗੇ ਵੀਡੀਓ ਦੇ ਵਿੱਚ, ਬਣੇ ਰਹੋ ਵੀਡੀਓ ਦੇ ਵਿੱਚ। ਕਹਿੰਦੇ ਝੂਲਦੇ ਨਿਸ਼ਾਨ ਰਹਿਣ ਸਦਾ ਪੰਥ ਖਾਲਸੇ ਦੇ। ਆਪਾਂ ਇਸ ਵੇਲੇ ਆ ਚੁੱਕੇ ਹਾਂ ਗੁਰਦੁਆਰਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ, ਹਿਮਾਚਲ ਪ੍ਰਦੇਸ਼। ਦਿਖਾਉਂਦੇ ਆ ਤੁਹਾਨੂੰ ਅੱਗੇ, ਵੀਡੀਓ 'ਚ ਬਣੇ ਰਹੋ। ਸਤਿ ਸ੍ਰੀ ਅਕਾਲ ਜੀ ਸਾਰੇ ਯਾਰਾਂ ਦੋਸਤਾਂ ਨੂੰ, ਜਿੰਨੇ ਵੀ ਆਪਣੇ ਨਾਲ ਵੀਰ ਭਾਈ ਜੁੜੇ ਹੋਏ ਆ। ਅੱਜ ਤੁਹਾਨੂੰ ਦੱਸ ਦਿੰਦਾ ਮੈਂ ਗੁਰਦੁਆਰਾ ਮਣੀਕਰਨ ਸਾਹਿਬ। ਚਲੋ ਚੱਲਦੇ ਹਾਂ ਆਪਾਂ ਅੱਗੇ ਵੀਡੀਓ ਵੱਲ। ਸੋ ਫਾਈਨਲੀ ਆਪਾਂ ਪਹੁੰਚ ਗਏ ਸੀ ਇੱਥੇ ਆਪਣਾ ਹਾਂ, ਤਾਂ ਤੁਸੀਂ ਦੇਖ ਸਕਦੇ ਹੋ ਪਿੱਛੇ ਸੰਗਤ ਬਹੁਤ ਜ਼ਿਆਦਾ ਹੈਗੀ ਤੇ ਬਹੁਤ ਕਰਾਂਗੀ। ਜੈ ਸ਼ਿਵ ਸ਼ੰਕਰ ਸ਼ੰਭੂਨਾਥ ਸ਼ਿਵ ਭੋਲੇ।
ਜੈ ਬਾਬਾ, ਜੈ ਭੋਲੇਨਾਥ।
ਵਾਓ, ਕੀ ਬਾਤ ਹੈ ਮੇਰੇ ਭਾਈ, खूबसूरत नज़ारा वादियों में। ਵਾਹ ਯਾਰ, ਕੀ ਬਾਤ ਹੈ, ਉੱਚੇ ਉੱਚੇ ਪਹਾੜ। ਇੱਕ ਦੋਸਤੋ, ਆ ਜਿੰਦਿਆਂ ਦਾ ਪਤਾ ਨਹੀਂ ਕੀ ਸੀਨ ਸੀਗਾ, ਜਿੰਦੇ ਬਹੁਤ ਜ਼ਿਆਦਾ ਸੀ ਇੱਥੇ, ਜਿੰਦੇ ਹੀ ਜਿੰਦੇ, ਜਿੰਦੇ ਹੀ ਜਿੰਦੇ, ਜਿੰਦੇ ਹੀ ਜਿੰਦੇ।
ਇਹ ਦੋਸਤੋ ਕਸੌਲ ਦੀ ਇੱਕ ਪਾਰਕ ਹੈ, ਬਹੁਤ ਸੋਹਣੀ ਪਾਰਕ ਬਣੀ ਹੋਈ ਹੈ। ਇੱਥੇ ਵਧੀਆ ਐਕਟੀਵਿਟੀ ਕਰਨ ਵਾਸਤੇ ਵੀ ਹੈਗੀ ਹੈ। ਜਦੋਂ ਵੀ ਕਸੌਲ ਜਾਓਗੇ, ਇੱਥੇ ਜ਼ਰੂਰ ਜਾਇਓ ਜੀ, ਬਹੁਤ ਘੈਂਟ ਲੋਕੇਸ਼ਨ। ਦੋਸਤੋ, ਵਿਊ ਚੈੱਕ ਕਰੋ ਇੱਕ ਵਾਰੀ ਯਾਰ, ਵਿਊ ਇੰਨਾ ਸੋਹਣਾ ਬਣਦਾ ਸੀ ਨਾ ਕੈਮਰੇ ਵਿੱਚ, ਤਾਂ ਤੁਸੀਂ ਸੋਚਿਓ ਵੀ ਅੱਖਾਂ ਨਾਲ ਦੇਖ ਕੇ ਕਿੰਨਾ ਸੋਹਣਾ ਲੱਗਦਾ ਹੋਊਗਾ।
ਛੇੜਨਾ।
ਇੱਕ ਵਾਰੀ ਤੁਸੀਂ ਵੀ ਇੱਥੇ ਜੇ ਗਏ।
ਨਾ, ਪਾਣੀ ਤੇ ਜਾਣਾ ਨਹੀਂ ਹੈਗਾ। ਆਇਆ।
ਕਹਿੰਦੇ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਆ ਲਾਲ ਰੰਗ ਬਰੰਗੇ ਝੰਡੇ ਹੁੰਦੇ ਆ ਤੇ ਬੱਦਲਾਂ ਦਾ ਰੰਗ ਢੰਗ ਤੁਸੀਂ ਦੇਖ ਸਕਦੇ ਹੋ। ਤੇ ਸ਼ਹਿਰ ਬਹੁਤ ਤਕੜਾ, ਬੱਚੇ ਬਣੇ ਵਲੌਗਿੰਗ ਦੇ, ਐਂ ਕਹਿੰਦੇ ਨੇ ਦੁਨੀਆ ਵਲੌਗਿੰਗ ਕਰਨੀ ਕਿਹੜਾ ਸੌਖੀ ਆ। ਪਰ ਅਸੀਂ ਫਾਈਨਲੀ ਆ ਗਏ ਭਾਈ। ਹਜੇ ਤੁਹਾਨੂੰ ਦੱਸਾਂਗੇ ਕੋਈ ਨਾ ਵੀਡੀਓ ਵਿੱਚ, ਹਜੇ ਪਤਾ ਨਹੀਂ ਲੱਗਿਆ ਕੁਛ ਵੀ ਕਿੱਥੇ ਜਾ ਕੇ। Hello guys.
ਆ ਤੇ ਬਸ ਆਇਆ। ਓਏ, ਉਧਰ ਪਰਲਾ ਗੇਟ ਦੇਖ, ਉਹ ਇੱਧਰ ਗੇਟ ਤਾਂ ਦੇਖ ਲੈ ਭਲਾ।
ਪਤਾ ਕਰਾਂਗੇ ਵਾਲੇ, ਪਤਾ ਕਰਾਂਗੇ ਨਾ।
ਚੱਲੀਏ ਨੀ ਸੋਹਣੀ।
ਗਾਇਸ, ਹੈਲੋ ਗਾਇਸ, ਬਲੌਗਰ ਕਾਹਦਾ ਬਲੌਗ ਹੈ ਯਾਰ? ਸਾਡਾ ਛੋਟਾ ਜਿਹਾ ਬਲੌਗ ਦੇਖਣ ਵਾਸਤੇ ਤੁਹਾਨੂੰ ਇੱਧਰ ਦਾ ਹੀ ਹੈ ਨਾ, ਜਾਣਾ ਤਾਂ ਨਹੀਂ ਇੱਧਰ? ਹਾਂ।
ਜਾ ਕੇ ਇੱਧਰ।
ਮੇਰੇ ਵਾਲ ਦੇ ਵਾਲੀ ਪੂਰੇ ਲੱਗਦੇ ਹੋਏ।
ਇਹ ਤਾਂ।